ਵੀਡੀਓ ਵੇਖਣ ਵਾਲੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਗੁਰਮੀਤ ਸਿੰਘ, ਪਿੰਡ Kauni, ਬਲਾਕ ਗਿੱਦੜ। ਵੀਰੋ, ਗੱਲ ਕਰਦੇ ਆਂ ਅਠਾਰਾਂ ਪਚਾਸੀ ਦੀ ਵੈਰਾਈਟੀ ਦੀ। ਕਿਸਾਨ ਕਾਫੀ ਕਿਸਾਨ ਵੀਰਾਂ ਨੂੰ ਇਹਦੇ 'ਚ ਸਰਦੀ ਵੇਲੇ ਸਰਦੀਆਂ ਕਿਲਤਾਂ ਵੀ ਆਈਆਂ। ਅਸੀਂ ਇਹ ਅੱਠ ਕੁ ਜੁਲਾਈ ਦੀ ਟਰਾਂਸਪਲਾਂਟ ਕੀਤੀ ਹੋਈ ਹੈ ਔਰ ਅੱਜ ਪੰਜਾਹ ਚੁਰੰਜਾ ਦਿਨਾਂ ਦੀ ਖੇਤੀ ਹੋਈ ਹੈ। ਪਿਛਲੇ ਸਾਲ ਵੀ ਇਹਦਾ ਅਸੀਂ ਦੋ ਸਾਲ ਤਰੇਹਠ ਚੌਂਹਠ ਮਣ ਝਾੜ ਲੈ ਚੁੱਕੇ ਹਾਂ। ਇਸ ਵਾਰ ਕਈਆਂ ਮਿੱਤਰਾਂ ਦੇ ਹਰਿਆਣੇ ਚੋਂ ਫੋਨ ਤੇ ਗੱਲ ਹੋਈ ਸੀ ਕਿ ਸਾਡੇ ਤੋਂ ਵੀ ਲਿਆ, ਜਿੰਨਾ ਇਹਦਾ ਝਾੜ ਆਊਗਾ, ਜੋ ਇਹਦੇ ਕਰੈਕਟਰ ਹੋਣਗੇ, ਉਹਦੇ ਬਾਰੇ ਤੁਹਾਨੂੰ ਹਰ ਇੱਕ ਗੱਲ ਦੱਸੀ ਜਾਊਗੀ। ਜਿਹੜਾ ਅੱਜ ਟਾਈਮ ਹੈ ਇਹਦਾ ਪੰਜਾਹ ਦਿਨਾਂ ਤੋਂ ਉੱਪਰ ਹੋ ਗਈ ਹੈ। ਇਹਦੇ ਤੇ ਕੋਰਾਜਨ ਦਾ ਅਸਰ ਥੋੜ੍ਹਾ ਜਿਹਾ ਘੱਟ ਰਹਿੰਦਾ। ਵੜ ਕੇ ਦੇਖਿਆ ਕਰੋ ਵੀਰੋ, ਜਿਨ੍ਹਾਂ ਨੇ ਅਠਾਰਾਂ ਪਚਾਸੀ ਲਾਈ ਹੋਈ ਹੈ। ਵੈਗੋ ਵਗੈਰਾ ਦੀ ਸਪਰੇਅ ਦੀ ਅਸੀਂ ਚਾਹੁੰਦੇ ਹਾਂ ਵੀ ਕਰੋ ਕਿਸਾਨੋ, ਵਧੀਆ ਸਪਰੇਅ ਕਰੋ, ਡੇਢ ਸੌ ਲੀਟਰ ਪਾਣੀ ਲਾਓ। ਇਹਦੇ ਵਿੱਚ ਵੜ ਕੇ ਜ਼ਰੂਰ ਵੇਖੋ ਕਿ ਇਹਨੂੰ ਬਹੁਤ ਗੋਭ ਦੀ ਸੁੰਡੀ ਜ਼ਿਆਦਾ ਆਉਂਦੀ ਹੈ। ਸਤਾਰਾਂ ਅਠਾਰਾਂ ਜਾਂ ਮੁੱਛਲ ਨਾਲੋਂ ਮਿੱਠੀ ਵੈਰਾਈਟੀ ਹੈ। ਜੇ ਤੁਸੀਂ ਬਰਾਬਰ ਉਹਦੇ ਸਪਰੇਆਂ ਕੀਤੀਆਂ ਹੋਈਆਂ ਤਾਂ ਇਹਦਾ ਨਿਭਾਅ ਨਹੀਂ ਹੋਣਾ, ਉਹਦੇ ਨਾਲੋਂ ਇਹਨੂੰ ਗੋਭ ਦੀ ਸੁੰਡੀ ਜ਼ਿਆਦਾ ਆਉਂਦੀ ਆ। ਪਤੰਗਾ ਕਿਉਂਕਿ ਆਜ਼ਾਦ ਹੁੰਦਾ, ਜਿੱਥੇ ਉਹਨੂੰ ਸੁਗੰਧ ਜ਼ਿਆਦਾ ਆਉਂਦੀ ਹੈ ਬਾਸਮਤੀ ਦੀ, ਸਵਾਦ ਲੱਗਦੀ ਹੈ, ਉਧਰ ਨੂੰ ਆ ਕੇ ਉਹ ਆਂਡੇ ਦਿੰਦਾ। ਤਾਂ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਇਹਨੂੰ ਗੋਭ ਦੀ ਸ਼ਾਖਾਂ ਨੂੰ, ਗੋਭ ਨੂੰ, ਪੱਤਾ ਲਪੇਟ ਸਾਰੀ ਸੁੰਡੀ ਇਹਨੂੰ ਵੱਧ ਆਉਣੀ ਹੈ। ਇਹਨੂੰ ਫੰਗੀਸਾਈਡ ਦਾ ਨਾਮ ਮਾਤਰ ਹੀ ਕਰਨ ਦੀ ਜ਼ਰੂਰਤ ਆ, ਕੋਈ ਖਾਸ ਨਹੀਂ। ਕੁਆਲਿਟੀ ਬਣਾਉਣ ਵੇਲੇ ਤੁਸੀਂ ਕਰ ਸਕਦੇ ਆ ਇਹਨੂੰ ਜਦੋਂ ਤੁਹਾਡੀ ਗੋਭ ਅਵਸਥਾ 'ਚ ਹੋਵੇ, ਪਰ ਹੁਣ ਬਵੰਜਾ ਤਰਵੰਜਾ ਦਿਨਾਂ ਤੋਂ ਹੀ ਇਹਨੂੰ ਤੁਹਾਨੂੰ ਸਪੈਸ਼ਲ ਗੋਭ ਦੀ ਸੁੰਡੀ ਦੀਆਂ ਸਪਰੇਆਂ ਕਰਨੀਆਂ ਪੈਣੀਆਂ, ਕਿਉਂਕਿ ਤੁਹਾਡੀਆਂ ਸ਼ਾਖਾਂ ਨੂੰ ਨਾ ਪੈ ਜੇ, ਨੁਕਸਾਨ ਨਾ ਹੋਵੇ। ਇਹਦਾ ਖਾਸ ਕਰਕੇ ਖਿਆਲ ਰੱਖੋ। ਵੀਡੀਓ ਵਧੀਆ ਲੱਗੇ ਤਾਂ ਲਾਇਕ ਔਰ ਸ਼ੇਅਰ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।